ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪੰਜਾਬੀ ਕਰਾਮਾਤੀ ਟੋਟਕੇ ਦੇ ਉੱਪਰ। ਦੋਸਤੋ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਅੱਜ ਵੱਡੇ ਬੁੱਧਵਾਰ ਵਾਲੇ ਦਿਨ ਕਾਲੇ ਕੁੱਤੇ ਨੂੰ ਜੇਕਰ ਤੁਸੀਂ ਇਹ ਇੱਕ ਚੀਜ਼ ਪਾ ਦਿੰਦੇ ਹੋ ਤਾਂ ਤੁਹਾਡੀ ਦਿਨਾਂ ਵਿੱਚ ਹੀ ਕਿਸਮਤ ਬਦਲ ਜਾਵੇਗੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਜੈ ਮਾਤਾ ਲਕਸ਼ਮੀ ਜੀ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ, ਤਾਂ ਕਿ ਮਾਤਾ ਲਕਸ਼ਮੀ ਤੁਹਾਡੀ ਵੀ ਕਿਸਮਤ ਬਦਲ ਦੇਵੇ। ਦੋਸਤੋ, ਤੁਸੀਂ ਜਾਣਦੇ ਹੋਗੇ ਕੁੱਤੇ ਨੂੰ ਪਾਲਣਾ ਜਾਂ ਕੁੱਤੇ ਨੂੰ ਰੋਟੀ ਖਵਾਉਣਾ, ਇਸ ਤੋਂ ਵੱਡਾ ਕੋਈ ਵੀ ਹੋਰ ਪੁੰਨ ਨਹੀਂ ਹੈ। ਇਸ ਦੇ ਫਾਇਦੇ ਜਾਣ ਕੇ ਤੁਸੀਂ ਆਪ ਹੈਰਾਨ ਰਹਿ ਜਾਓਗੇ। ਅੱਜ ਕੱਲ੍ਹ ਆਪਾਂ ਦੇਖਿਆ ਹੈ ਕਿ ਲੋਕ ਕੁੱਤਾ ਪਾਲਣ ਵਿੱਚ ਬੜੀ ਹੀ ਰੁਚੀ ਰੱਖਦੇ ਹਨ। ਇਹ ਰੁਝਾਨ ਅੱਜ ਕੱਲ੍ਹ ਬਹੁਤ ਹੀ ਵੱਧ ਚੁੱਕਿਆ ਹੈ। ਕਿਹਾ ਜਾਂਦਾ ਹੈ ਕਿ ਕੁੱਤਾ ਸਾਡੇ ਭਵਿੱਖ ਵਿੱਚ ਹੋਣ ਵਾਲੀਆਂ ਘਟਨਾਵਾਂ ਦਾ ਪਹਿਲਾਂ ਹੀ ਅੰਦਾਜ਼ਾ ਲਗਾ ਲੈਂਦਾ ਹੈ। ਕੁੱਤੇ ਨੂੰ ਮਨੁੱਖ ਦਾ ਬੜਾ ਹੀ ਚੰਗਾ ਸਾਥੀ ਵੀ ਮੰਨਿਆ ਜਾਂਦਾ ਹੈ ਤੇ ਕੁੱਤਾ ਇੱਕ ਬਹੁਤ ਹੀ ਤੇਜ਼ ਦਿਮਾਗ ਵਾਲਾ ਪ੍ਰਾਣੀ ਹੈ, ਉਥੇ ਹੀ ਤੇਜ਼ ਬੁੱਧੀ ਵਾਲਾ ਵੀ ਜੀਵ ਹੈ। ਜੇਕਰ ਤੁਸੀਂ ਕੁੱਤੇ ਨੂੰ ਰੋਟੀ ਖਵਾਉਂਦੇ ਹੋ ਤਾਂ ਉਹ ਤੁਹਾਨੂੰ ਤਿੰਨ ਸਾਲ ਤੱਕ ਯਾਦ ਰੱਖਦਾ ਹੈ, ਭਾਵ ਉਹ ਆਪਣੀ ਦਿਆਲਤਾ ਤਿੰਨ ਸਾਲ ਤੱਕ ਤੁਹਾਨੂੰ ਦਿਖਾਉਂਦਾ ਹੀ ਰਹੇਗਾ। ਬੜਾ ਹੀ ਵਫਾਦਾਰ ਜਾਨਵਰ ਕੁੱਤੇ ਨੂੰ ਕਿਹਾ ਜਾਂਦਾ ਹੈ। ਇੱਕ ਵਾਰੀ ਸਾਧੂ ਸੰਤ ਖਾਣਾ ਖਾਣ ਲਈ, ਭਾਵ ਕਿ ਪ੍ਰਸ਼ਾਦਾ ਛਕਣ ਲਈ ਬੈਠੇ ਹੋਏ ਸਨ। ਵਿੱਚੋਂ ਇੱਕ ਸੰਤ ਦਾ ਨਾਂ ਸੀ ਨਾਮਦੇਵ। ਕਹਿੰਦੇ ਜਦੋਂ ਉਹ ਸੰਤ ਜੀ ਪ੍ਰਸ਼ਾਦਾ ਛਕਣ ਲਈ ਬੈਠੇ ਤਾਂ ਉੱਥੇ ਇੱਕ ਕੁੱਤਾ ਆਇਆ ਤੇ ਉਹ ਕੁੱਤਾ ਉਹਨਾਂ ਦੇ ਪ੍ਰਸ਼ਾਦੇ ਨੂੰ ਜੂਠਾ ਕਰਕੇ ਚਲਾ ਗਿਆ। ਜਿੰਨੇ ਵੀ ਸਾਧੂ ਉੱਥੇ ਪ੍ਰਸ਼ਾਦਾ ਛਕਣ ਲਈ ਬੈਠੇ ਸਨ, ਸਭ ਉਸ ਕੁੱਤੇ ਨੂੰ ਬੁਰਾ ਭਲਾ ਕਹਿਣ ਲੱਗ ਪਏ। ਫਿਰ ਉਹ ਕੁੱਤਾ ਇਧਰੋਂ ਘੁੰਮ ਕੇ ਨਾਮਦੇਵ ਸੰਤ ਦੀ ਥਾਲੀ ਦੇ ਕੋਲ ਆਇਆ ਤੇ ਉਹਨਾਂ ਦੀ ਥਾਲੀ ਵਿੱਚੋਂ ਇੱਕ ਰੋਟੀ ਚੁੱਕ ਕੇ ਭੱਜ ਗਿਆ। ਨਾਮਦੇਵ ਜੀ ਬਹੁਤ ਹੀ ਵੱਡੇ ਮਹਾਨ ਸੰਤ ਹੋਏ ਹਨ। ਉਹਨਾਂ ਨੇ ਕੀ ਕੀਤਾ ਕਿ ਉਹ ਘਿਓ ਦੀ ਬਾਟੀ ਚੁੱਕ ਕੇ ਉਸ ਕੁੱਤੇ ਦੇ ਪਿੱਛੇ-ਪਿੱਛੇ ਆਪ ਭੱਜਣ ਲੱਗ ਪਏ ਤੇ ਕਹਿਣ ਲੱਗੇ, ਰੁਕ ਜਾ, ਰੁਕ ਜਾ, ਤੈਨੂੰ ਰੋਟੀ ਮੈਂ ਚੋਪੜ ਕੇ ਦਿੰਦਾ ਹਾਂ। ਨਾਮਦੇਵ ਸੰਤ ਦੀ ਇਹ ਹਰਕਤ ਵੇਖ ਕੇ ਉਥੇ ਜਿੰਨੇ ਵੀ ਸਾਧੂ ਪ੍ਰਸ਼ਾਦਾ ਛਕਣ ਲਈ ਬੈਠੇ ਸਨ, ਉਹ ਹੱਸਣ ਲੱਗ ਪਏ ਤੇ ਕਹਿੰਦੇ ਕਿ ਉਹ ਜਿਹੜਾ ਕੁੱਤਾ ਸੀ ਨਾ, ਉਹ ਕੋਈ ਆਮ ਕੁੱਤਾ ਨਹੀਂ ਸੀ, ਉਹ ਕੋਈ ਮਾਮੂਲੀ ਕੁੱਤਾ ਨਹੀਂ ਸੀ। ਉਹ ਜਿਹੜੇ ਵਾਂਗ 'ਚ ਸੀ, ਉਹਦੇ ਵਿੱਚ ਕੋਈ ਰੱਬ ਦਾ ਰੂਪ ਸੀ। ਉਹ ਜੋ ਕੁੱਤਾ ਸੀ, ਉਹ ਆਪਣੇ ਅਸਲੀ ਰੂਪ ਵਿੱਚ ਆਇਆ। ਉਸ ਕੁੱਤੇ ਦੇ ਅੰਦਰੋਂ ਜੋ ਸੰਤ ਸੀ, ਉਹ ਆਪਣੇ ਅਸਲੀ ਅਵਤਾਰ ਵਿੱਚ ਬਾਹਰ ਆ ਕੇ ਤੇ ਨਾਮਦੇਵ ਨੂੰ ਗਲੇ ਲਗਾ ਕੇ ਕਹਿਣ ਲੱਗੇ ਕਿ ਨਾਮਦੇਵ, ਤੂੰ ਅਸਲੀ ਸੰਤ ਹੈ। ਇਹ ਦੇਖ ਕੇ ਬਾਕੀ ਜੋ ਸੰਤ ਹੱਸ ਰਹੇ ਸੀ, ਉਹਨਾਂ ਨੂੰ ਬੜਾ ਹੀ ਅਫਸੋਸ ਹੋਇਆ ਤੇ ਨਾਲੇ ਉਸ ਸੰਤ ਨਾਮਦੇਵ ਨੂੰ ਕਿਹਾ ਕਿ ਸਹੀ ਮਾਇਨੇ ਵਿੱਚ ਤੂੰ ਹੀ ਸੰਤ ਹੈ ਤੇ ਤੂੰ ਹੀ ਮੇਰੇ ਤੋਂ ਜੋ ਵੀ ਵਰ ਮੰਗਣਾ ਹੈ ਮੰਗ ਲੈ, ਉਹ ਮੈਂ ਹੁਣੇ ਹੀ ਤੈਨੂੰ ਪੂਰਾ ਕਰ ਦੇਵਾਂਗਾ। ਕਿਉਂਕਿ ਉਹਨਾਂ ਸਾਧੂ ਸੰਤਾਂ ਨੇ ਰੱਬ ਨੂੰ ਦੁਰਕਾਰ ਦਿੱਤਾ ਸੀ। ਕਹਿੰਦੇ ਹਨ ਕਿ ਦਰਵਾਜ਼ੇ ਤੇ ਕਦੇ ਵੀ ਕਿਸੇ ਨੂੰ ਦੁਰਕਾਰਨਾ ਨਹੀਂ ਚਾਹੀਦਾ, ਪਤਾ ਨਹੀਂ ਕਿਸ ਰੂਪ ਵਿੱਚ ਕੌਣ ਆ ਜਾਵੇ। ਕੁੱਤਾ ਇੱਕ ਐਸਾ ਜੀਵ ਹੈ, ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ ਹੈ ਕਿ ਸਾਡੇ ਫਿਊਚਰ ਵਿੱਚ ਹੋਣ ਵਾਲੀਆਂ ਘਟਨਾਵਾਂ ਨੂੰ ਪਹਿਲਾਂ ਤੋਂ ਹੀ ਕੁੱਤਾ ਅਨੁਭਵ ਕਰ ਲੈਂਦਾ ਹੈ। ਇੰਨਾ ਵਫਾਦਾਰ ਪ੍ਰਾਣੀ ਹੈ, ਇੰਨਾ ਵਫਾਦਾਰ ਜੀਵ ਹੈ। ਇਸ ਨਾਲ ਕਿਹਾ ਜਾਂਦਾ ਹੈ ਕਿ ਜਿਸ ਘਰ ਵਿੱਚ ਉਹ ਰਹਿ ਰਿਹਾ ਹੁੰਦਾ ਹੈ, ਜੇ ਉਸ ਨੂੰ ਪਤਾ ਚੱਲ ਜਾਵੇ ਕਿ ਇਸ ਘਰ ਵਿੱਚ ਕੋਈ ਅਣਹੋਣੀ ਹੋਣ ਵਾਲੀ ਹੈ, ਕਿਸੇ ਦੇ ਪ੍ਰਾਣ ਜਾਣ ਵਾਲੇ ਹਨ, ਭਾਵ ਕਿ ਕੋਈ ਮਰਨ ਵਾਲਾ ਹੈ, ਤਾਂ ਉਹ ਉਸ ਦੇ ਪ੍ਰਾਣ, ਉਸ ਦੀ ਜਾਨ ਬਚਾਉਣ ਵਾਸਤੇ ਆਪਣੀ ਜਾਨ ਤੱਕ ਵਾਰ ਦਿੰਦਾ ਹੈ। ਜਿਨ੍ਹਾਂ ਨੂੰ ਸੰਤਾਨ ਦੀ ਪ੍ਰਾਪਤੀ ਨਹੀਂ ਹੈ, ਉਹਨਾਂ ਲਈ ਵੀ ਕਿਹਾ ਜਾਂਦਾ ਹੈ ਕਿ ਜੇਕਰ ਤੁਸੀਂ ਕਾਲੇ ਕੁੱਤੇ ਨੂੰ ਰੋਟੀ ਪਾਓਗੇ, ਉਸ ਉੱਪਰ ਘਿਓ ਲਗਾ ਕੇ ਚੋਪੜ ਕੇ ਉਹ ਰੋਟੀ ਕਾਲੇ ਕੁੱਤੇ ਨੂੰ ਪਾਓਗੇ, ਤਾਂ ਦੇਖਣਾ ਕਿ ਬਹੁਤ ਜਲਦੀ ਤੁਹਾਡੀ ਇੱਛਾ ਪੂਰੀ ਹੋ ਜਾਵੇਗੀ, ਤੁਹਾਨੂੰ ਸੰਤਾਨ ਦੀ ਪ੍ਰਾਪਤੀ ਹੋ ਜਾਵੇਗੀ। ਇਸ ਤੋਂ ਇਲਾਵਾ ਜੋ ਵੀ ਤੁਹਾਡੇ ਘਰ ਵਿੱਚ ਦੁੱਖ ਹਨ, ਜੋ ਵੀ ਪਰੇਸ਼ਾਨੀਆਂ ਹਨ, ਉਹ ਸਾਰੀਆਂ ਹੀ ਦੂਰ ਹੋ ਜਾਣਗੀਆਂ। ਜੇਕਰ ਤੁਸੀਂ ਸਵੇਰੇ ਉੱਠ ਕੇ ਕਾਲੇ ਕੁੱਤੇ ਨੂੰ ਰੋਟੀ ਘਿਓ ਦੇ ਨਾਲ ਚੋਪੜ ਕੇ ਪਾਉਂਦੇ ਹੋ, ਤਾਂ ਤੁਹਾਡੇ ਘਰ ਦੇ ਜਿੰਨੇ ਵੀ ਕਰਜ਼ੇ ਚੜ੍ਹੇ ਹੋਏ ਹਨ, ਉਹ ਸਾਰੇ ਹੀ ਉਤਰ ਜਾਣਗੇ, ਤੁਹਾਡੀਆਂ ਸਾਰੀਆਂ ਹੀ ਦੁੱਖ ਤਕਲੀਫਾਂ ਦੂਰ ਹੋ ਜਾਣਗੀਆਂ। ਇਸ ਤੋਂ ਇਲਾਵਾ ਜੇਕਰ ਤੁਹਾਡੇ ਘਰ ਵਿੱਚ ਕੋਈ ਲੰਮੇ ਸਮੇਂ ਤੋਂ ਬਿਮਾਰ ਚੱਲ ਰਿਹਾ ਹੈ, ਉਸ ਨੂੰ ਕੋਈ ਸਰੀਰਕ ਰੋਗ ਲੱਗਾ ਹੋਇਆ ਹੈ, ਕੋਈ ਕਸ਼ਟ ਹੈ, ਉਸ ਦੇ ਸਰੀਰ ਨੂੰ ਅਤੇ ਡਾਕਟਰਾਂ ਤੱਕ ਨੇ ਵੀ ਜਵਾਬ ਦੇ ਦਿੱਤਾ ਗਿਆ ਹੈ, ਤੇ ਕਿਹਾ ਜਾਂਦਾ ਹੈ ਕਿ ਤੁਸੀਂ ਕਾਲੇ ਕੁੱਤੇ ਨੂੰ ਸਰ੍ਹੋਂ ਦੇ ਤੇਲ ਨਾਲ ਰੋਟੀ ਚੋਪੜ ਕੇ ਜੇਕਰ ਹਰ ਰੋਜ਼ ਉਸ ਬਿਮਾਰ ਵਿਅਕਤੀ ਦਾ ਹੱਥ ਲਗਵਾ ਕੇ ਖਵਾਉਂਦੇ ਹੋ, ਤਾਂ ਉਸ ਦੇ ਸਰੀਰ ਦਾ ਕਸ਼ਟ ਕੱਟਿਆ ਜਾਵੇਗਾ ਤੇ ਹੌਲੀ-ਹੌਲੀ ਉਹਨਾਂ ਦੀ ਸਿਹਤ ਵਿੱਚ ਸੁਧਾਰ ਹੋਣਾ ਸ਼ੁਰੂ ਹੋ ਜਾਵੇਗਾ। ਵੈਸੇ ਵੀ ਪਰਮਾਤਮਾ ਜੀ ਨੇ ਕਿਹਾ ਹੈ ਕਿ ਦੁਨੀਆ ਦਾ ਸਭ ਤੋਂ ਵੱਡਾ ਪੁੰਨ ਹੈ ਕਿਸੇ ਭੁੱਖੇ ਨੂੰ ਰੋਟੀ ਖਵਾਉਣਾ। ਜੇਕਰ ਆਪਾਂ ਕਿਸੇ ਨੂੰ ਰੋਟੀ ਖਵਾਉਂਦੇ ਹਾਂ ਤਾਂ ਸਾਡੇ ਅੰਦਰ ਇੱਕ ਬਹੁਤ ਹੀ ਖੁਸ਼ੀ ਪ੍ਰਤੀਤ ਹੁੰਦੀ ਹੈ। ਤੁਹਾਡੇ ਅੰਦਰ ਸਹਿਣਸ਼ੀਲਤਾ ਤੇ ਨਿਮਰਤਾ ਆਪਣੇ ਆਪ ਆ ਜਾਂਦੀ ਹੈ। ਤਾਂ ਉਹੀ ਮਤਲਬ ਹੋ ਜਾਂਦਾ ਹੈ ਕਿ ਇੱਕ ਪੰਥ ਦੋ ਕਾਜ, ਤੇ ਜਦੋਂ ਸਾਡੇ ਅੰਦਰ ਸਹਿਣਸ਼ੀਲਤਾ ਆ ਜਾਂਦੀ ਹੈ, ਨਿਮਰਤਾ ਆ ਜਾਂਦੀ ਹੈ, ਸਾਡੇ ਵਿਚਾਰ ਬਦਲਣੇ ਸ਼ੁਰੂ ਹੋ ਜਾਂਦੇ ਨੇ, ਤਾਂ ਸਾਡੀ ਕਿਸਮਤ ਵੀ ਆਪਣੇ ਆਪ ਹੀ ਬਦਲਣੀ ਸ਼ੁਰੂ ਹੋ ਜਾਵੇਗੀ। ਕਈ ਵਾਰ ਆਪਾਂ ਆਮ ਹੀ ਦੇਖਦੇ ਹਾਂ ਕਿ ਜਦੋਂ ਕੁੱਤਾ ਸਾਡੇ ਘਰ ਦੇ ਅੰਦਰ ਐਂਟਰ ਹੁੰਦਾ ਹੈ ਤਾਂ ਅਸੀਂ ਉਸ ਨੂੰ ਦੁਰਕਾਰਦੇ ਹਾਂ ਕਿ ਤੂੰ ਸਾਡੇ ਘਰ ਵਿੱਚ ਗੰਦ ਪਾ ਦਿੱਤਾ ਹੈ ਜਾਂ ਤੂੰ ਗੰਦੇ ਪੈਰ ਲੈ ਕੇ ਆ ਗਿਆ ਹੈ, ਤਾਂ ਅਸੀਂ ਉਹਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰਦੇ ਹਾਂ। ਪਰ ਇਸ ਤਰ੍ਹਾਂ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਮੰਨਿਆ ਜਾਂਦਾ ਹੈ ਕਿ ਪਤਾ ਨਹੀਂ ਇਹ ਜੀਵ ਕਿਸ ਦੇ ਰੂਪ ਵਿੱਚ ਆਇਆ ਹੈ। ਜੇਕਰ ਉਹ ਭੁੱਖਾ ਹੈ ਤਾਂ ਹੀ ਤਾਂ ਉਹ ਸਾਡੇ ਦਰਵਾਜ਼ੇ ਦੇ ਉੱਪਰ ਆਇਆ ਹੈ। ਜੇਕਰ ਅਸੀਂ ਕਿਸੇ ਦੀ ਭੁੱਖ ਨਹੀਂ ਮਿਟਾ ਸਕਦੇ ਤਾਂ ਉਸ ਨੂੰ ਦੁਰਕਾਰਨ ਦਾ ਵੀ ਸਾਨੂੰ ਕੋਈ ਹੱਕ ਨਹੀਂ ਹੈ। ਇਸ ਲਈ ਸਾਨੂੰ ਘਰ ਆਏ ਕੁੱਤੇ ਨੂੰ ਕਦੀ ਵੀ ਖਾਲੀ ਨਹੀਂ ਮੋੜਨਾ ਚਾਹੀਦਾ, ਉਸ ਨੂੰ ਪ੍ਰਸ਼ਾਦਾ ਜ਼ਰੂਰ ਦੇਣਾ ਚਾਹੀਦਾ ਹੈ। ਜੇਕਰ ਅਸੀਂ ਇਹ ਇੱਕ ਪੁੰਨ ਦਾ ਕੰਮ ਕਰਦੇ ਹਾਂ ਤਾਂ ਸਾਨੂੰ ਬਹੁਤ ਹੀ ਲਾਭ ਪ੍ਰਾਪਤ ਹੋ ਜਾਵੇਗਾ। ਨਾਲ ਹੀ ਇੰਨਾ ਨਹੀਂ, ਜਦੋਂ ਆਪਾਂ ਕੁੱਤੇ ਨੂੰ ਰੋਟੀ ਪਾਉਂਦੇ ਹਾਂ ਤਾਂ ਇਹ ਕਿਹਾ ਜਾਂਦਾ ਹੈ ਕਿ ਮਾਇਆ ਦੀ ਦੇਵੀ ਮਾਤਾ ਲਕਸ਼ਮੀ ਜੀ ਵੀ ਬਹੁਤ ਜ਼ਿਆਦਾ ਪ੍ਰਸੰਨ ਹੋ ਜਾਂਦੇ ਨੇ। ਜੋ ਵੀ ਆਪਣੇ ਘਰ ਵਿੱਚ ਆਰਥਿਕ ਪਰੇਸ਼ਾਨੀ ਹੁੰਦੀ ਹੈ, ਜੋ ਵੀ ਤੰਗੀ ਹੁੰਦੀ ਹੈ, ਜੋ ਵੀ ਪਰੇਸ਼ਾਨੀ ਹੁੰਦੀ ਹੈ, ਉਸ ਤੋਂ ਸਾਨੂੰ ਬਹੁਤ ਹੀ ਜਲਦ ਛੁਟਕਾਰਾ ਮਿਲ ਜਾਵੇਗਾ। ਉਹ ਸਾਰੀਆਂ ਪਰੇਸ਼ਾਨੀਆਂ ਖਤਮ ਹੋ ਜਾਣਗੀਆਂ। ਇਸ ਕਰਕੇ ਕਦੀ ਵੀ ਤੁਹਾਡੇ ਦਰਵਾਜ਼ੇ ਤੇ ਜੇਕਰ ਕੋਈ ਕੁੱਤਾ ਆਵੇ ਤਾਂ ਤੁਸੀਂ ਉਸ ਨੂੰ ਖਾਲੀ ਨਾ ਮੋੜੋ, ਜ਼ਰੂਰ ਉਸ ਨੂੰ ਰੋਟੀ ਖਿਲਾਓ। ਤੇ ਜੇਕਰ ਤੁਹਾਡੇ ਘਰ ਵਿੱਚ ਕੁਝ ਪਰੇਸ਼ਾਨੀਆਂ ਚੱਲ ਰਹੀਆਂ ਨੇ ਤਾਂ ਜੋ ਮੈਂ ਤੁਹਾਨੂੰ ਦੱਸਿਆ ਹੈ, ਤੁਸੀਂ ਸਵੇਰੇ ਉੱਠ ਕੇ ਕਾਲੇ ਕੁੱਤੇ ਨੂੰ ਰੋਟੀ ਚੋਪੜ ਕੇ ਜੇਕਰ ਖਵਾ ਦਿੰਦੇ ਹੋ ਤਾਂ ਇਸ ਦਾ ਤੁਹਾਨੂੰ ਬਹੁਤ ਜ਼ਿਆਦਾ ਅਸਰ ਤੇ ਫਾਇਦਾ ਹੁੰਦਾ ਹੈ, ਜੋ ਤੁਸੀਂ ਆਪ ਦੇਖੋਗੇ। ਫਿਰ ਦੇਖਣਾ ਕਿ ਤੁਹਾਡੀਆਂ ਸਾਰੀਆਂ ਹੀ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਸੋ ਦੋਸਤੋ, ਜੇਕਰ ਇਹ ਵੀਡੀਓ ਦੀ ਜਾਣਕਾਰੀ ਤੁਹਾਨੂੰ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਧੰਨਵਾਦ।